ਦੁਨੀਆ ਦੀ ਕਾਲਖ ਦੇ ਵਿੱਚ, ਇਹ ਮਾਇਆ ਰੂਪੀ ਕਾਲਖ ਹੈ ਭਾਈ, ਇਹਦੇ ਵਿੱਚ ਹੁੰਦਿਆਂ ਹੋਇਆਂ ਵੀ ਇਸ ਕਾਲਖ ਤੋਂ ਅਲਿਪਤ ਰਿਹਾ, ਅਲਿਪਤ ਰਿਹਾ। ਜਿਸ ਤਰ੍ਹਾਂ ਜੈਸੇ ਜਲ ਮੈਂ ਕਮਲ ਨਿਰਾਲਮ ਮੁਰਘਾਈ ਨੈ ਸਹਿਣੈ। ਜਿਵੇਂ ਹੁਣ ਕਮਲ ਦਾ ਫੁੱਲ ਹੈ, ਉਹ ਭਾਈ ਹਮੇਸ਼ਾ ਪਾਣੀ ਵਿੱਚ ਹੀ ਖਿਲਦਾ, ਖੁਰਾਕ ਉਹਦੀ ਉੱਥੇ ਹੈ, ਪਰ ਉਹ ਪਾਣੀ ਵਿੱਚ ਰਹਿੰਦਿਆਂ ਹੋਇਆਂ ਵੀ ਨਿਰਲੇਪ ਹੈ। ਉਹਦੀਆਂ ਪੰਖੜੀਆਂ ਤੇ ਤੁਹਾਨੂੰ ਬਿਲਕੁਲ ਪਾਣੀ ਨਹੀਂ ਮਿਲੇਗਾ। ਔਰ ਇਹ ਵੀ ਗੱਲ ਹੈ ਕਿ ਜੇ ਬਾਹਰ ਕੱਢ ਦਈਏ ਤੇ ਮੁਰਝਾ ਜਾਂਦਾ, ਕਾਲਾ ਹੋ ਜਾਂਦਾ, ਕਿਉਂ ਅਸਲ ਨਾਲੋਂ ਟੁੱਟ ਗਏ। ਪੁੱਛਿਆ ਸੀ ਕਿਸੇ ਗੁਰਮੁਖ ਪਿਆਰੇ ਨੇ ਕਿ ਜਾ ਰਹੇ ਤਾਂ ਚਲਦੇ ਚਲਦੇ ਕਿ ਦੇਖਿਆ ਜੋ ਤਲਾਬ ਹੈ ਕਿੰਨੇ ਇਹ 'ਚ ਫੁੱਲ ਖਿੜੇ ਹੋਏ ਆ, ਕਿ ਕਮਲ ਦਾ ਫੁੱਲ, ਉਹ ਤਲਾਬ ਸਾਰਾ ਹੀ ਫੁੱਲਾਂ ਨਾਲ ਭਰਿਆ ਹੋਇਆ। ਹੁਣ ਉਹੀ ਰਾਹਗੀਰ ਫਿਰ ਤੁਰਿਆ, ਫਿਰ ਆ ਕੇ ਦੇਖਦਾ ਨਿਗਦਿਆਂ ਕਰਦਿਆਂ ਕਿ ਕਮਲ ਦੇ ਫੁੱਲ ਪਾਣੀ ਨਾਲੋਂ ਬਾਹਰ ਪਏ ਆ। ਹੁਣ ਇਸ ਵਾਰ ਇਹਨਾਂ ਦੀ ਜੋ ਤਵਚਾ, ਰੰਗ ਰੂਪ ਮੁਰਝਾਇਆ ਹੋਇਆ ਕਿ ਇਹਦੇ ਭਾਈ ਜਿਹੜੇ ਫੁੱਲ ਇੰਨੀ ਰੰਗਤ ਸਜਾਵਟ ਦਿਖਾਉਂਦੇ ਸੀ, ਅੱਜ ਮੁਰਝਾਏ ਪਏ ਨੇ, ਕੀ ਕਾਰਨ ਹੈ? ਕਾਲੇ ਹੋ ਗਏ। ਤੇ ਇਸ ਨੂੰ ਹੀ ਗੁਰੂ ਨਾਨਕ ਸਾਹਿਬ ਨੇ ਗੁਰਬਾਣੀ ਵਿੱਚ ਕਲਮਬੰਦ ਕੀਤਾ ਹੈ ਕਿ ਪੱਬਰ ਤੂੰ ਹਰਿਆਵਲਾ ਕਵਲਾ ਕੰਚਨ ਬਨ, ਕੈ ਦੋਖੜੇ ਤੈ ਸੜਿਓ ਕਾਲੀ ਹੋਈ ਤਿਉਰੀ। ਕਹਿੰਦੇ ਭਾਈ ਕੱਲ੍ਹ ਬੜਾ ਸੋਹਣਾ ਸੀ, ਕਿ ਕੱਲ੍ਹ ਬਹੁਤ ਸੋਹਣਾ ਸੀਗਾ, ਅੱਜ ਕਿਉਂ ਮੁਰਝਾ ਗਿਆ? ਕਿ ਕੱਲ੍ਹ ਜਦੋਂ ਮੈਂ ਦੇਖਿਆ ਤੇਰੀ ਜੋ ਪੰਖੜੀਆਂ ਸੀ ਇਹ ਵੀ ਖਿਲੀਆਂ ਹੋਈਆਂ ਸੀ, ਤੇਰੇ ਵਿੱਚ ਅਲੱਗ-ਅਲੱਗ ਪ੍ਰਕਾਰ ਦੇ ਰੰਗ ਬਰੰਗੇ ਰੰਗ ਨਜ਼ਰ ਆਉਂਦੇ ਸੀ, ਪਰ ਅੱਜ ਤੂੰ ਸਾਰੇ ਕਾਲਾ ਹੋਇਆ ਪਿਆ। ਤੇ ਜੋ ਜਵਾਬ ਉਸ ਕਮਲ ਨੇ ਦਿੱਤਾ ਨਾ, ਫੁੱਲ ਨੇ ਦਿੱਤਾ, ਉਹੀ ਅੱਜ ਜਵਾਬ ਅਸੀਂ ਖੁਦ ਆਪਣੇ ਆਪ ਤੋਂ ਲੈ ਲਈਏ ਕਿ ਕੋਈ ਸਮਾਂ ਸੀ ਕਿ ਜੋ ਗੁਰੂ ਘਰ ਹੁੰਦੇ ਸੀ, ਕਿ ਜਿੱਥੋਂ ਧਰਮ ਦੀ ਸ਼ੁਰੂਆਤ ਭਾਵ ਧਰਮ ਸਿਖਾਇਆ ਜਾਂਦਾ, ਉਹ ਜਗ੍ਹਾ ਦੀ ਗੱਲ ਕਰਦੇ ਹਾਂ। ਸਥਾਨ ਬੜੇ ਛੋਟੇ ਹੁੰਦੇ ਸੀ ਕੱਚੇ ਵੀ ਹੁੰਦੇ ਸੀ। ਅੱਜ ਵਾਂਗੂ ਖਿੜਕੀਆਂ ਦਰਵਾਜ਼ੇ ਕੋਈ ਆਲੀਸ਼ਾਨ ਲੱਕੜ ਦੇ ਨਹੀਂ ਹੁੰਦੇ ਸੀ। ਭਾਵ ਦੇਖੀ ਹੈ ਸਭ ਨੇ, ਜਿਸ ਨੇ ਦੇਖਿਆ ਵੱਡੀਆਂ ਉਮਰਾਂ ਵਾਲੇ ਭਾਈ, 40-50 ਸਾਲ ਦੀ ਉਮਰ ਪਿਛਾਂਹ ਪਿਛਾਂਹ ਨੂੰ ਦੇਖੀ ਜਾਓਗੇ, ਤੁਹਾਨੂੰ ਅਲੱਗ-ਅਲੱਗ ਨਜ਼ਾਰਾ ਦਿਖੇਗਾ ਕਿ ਜੋ ਜਿਸ ਦੀ ਉਮਰ ਆ ਭਾਈ, ਉਹਦੇ ਨਾਲ ਆਪਣਾ ਜੋ ਉਹਦੇ ਨਾਲ ਐਕਸਪੀਰੀਅੰਸ ਆ ਉਹ ਵਿਖਿਆਨ ਕਰਦਾ ਹੈ ਕਿ ਜੋ ਅੱਜ ਦਾ ਸਮਾਂ ਆ ਗਿਆ, ਉਦੋਂ ਨਾ ਤਾਂ ਕੋਈ ਭਾਈ ਨਾ ਕੋਈ ਛੱਤ ਵਾਲੇ ਪੱਖੇ, ਏਸੀ ਤਾਂ ਗੱਲ ਹੀ ਛੱਡੋ, ਕਿ ਨਾ ਹੀ ਇੰਨੀ ਰੰਗ ਬਰੰਗੀ ਇੰਨੀ ਸੋਨਾ ਚੜ੍ਹਤ ਕੀਤੀ ਜਾਂਦੀ ਨਾ। ਅੱਜ ਉਹ ਮਾਰਬਲ ਲਾਉਣੇ ਆਪਾਂ, ਇਹ ਤਾਂ ਅੱਜ ਦੀ ਕਾਢ ਆ ਭਾਈ, ਉਦੋਂ ਥੋੜ੍ਹੀ ਸੀ। ਉਦੋਂ ਤਾਂ ਭਾਈ ਉਸ ਜਗ੍ਹਾ ਨੂੰ ਲਿਪਿਆ ਵੀ ਜਾਂਦਾ ਸੀ। ਜਦੋਂ ਹੋਰ ਪਿਛਾਂਹ ਜਾ ਕੇ ਦੇਖੋਗੇ, ਚਲੋ ਸਾਡੇ ਟਾਈਮ 'ਤੇ ਆ ਗਿਆ ਸੀ ਭਾਈ, ਇੱਟਾਂ ਆ ਗਈਆਂ ਸੀ, ਇੱਟਾਂ ਦੇ ਫਰਸ਼ ਲੱਗਣੇ ਲੱਗ ਗਏ, ਪਲਾਸਟਰ ਹੋਣਾ ਆ ਗਿਆ, ਪਰ ਇੱਦੋਂ ਹੋਰ ਪਿਛਾਂਹ ਜਾਓ, ਉਦੋਂ ਭਾਈ ਲਿਪੇ ਵੀ ਜਾਂਦੇ ਸੀ ਗੋਬਰ ਨਾਲ। ਹੁਣ ਜਿਉਂ ਜਿਉਂ ਪਿਛਾਂਹ ਨੂੰ ਜਾਓਗੇ ਤੇ ਤੁਹਾਨੂੰ ਇਹ ਨਜ਼ਰ ਆਏਗਾ ਸਿੱਖੀ ਬੜੀ ਪਰਪੱਕ ਆ। ਹੁਣ ਕੀ ਹੋ ਗਿਆ? ਹੁਣ ਸਾਨੂੰ ਲੱਗਦਾ ਅਸੀਂ ਸੁਵਿਧਾ ਵਧਾ ਲਈਏ, ਪਰ ਨਹੀਂ, ਸਿੱਖੀ ਘਟਾ ਲਈਏ। ਹੁਣ ਪਹਿਲਾਂ ਸੀ ਭਾਈ ਨਾ ਕੋਈ ਛੱਤ ਵਾਲਾ ਪੱਖਾ, ਨਾ ਕੋਈ ਏਸੀ, ਫਿਰ ਵੀ ਸੰਗਤਾਂ ਦੇ ਵਿੱਚ ਸੇਵਾ ਕਰਨ ਦਾ ਉਤਸ਼ਾਹ ਹੁੰਦਾ ਸੀ ਕਿ ਬੈਠੀ ਸੰਗਤ ਨੂੰ ਪੱਖਾ ਚਲਾਉਂਦੇ ਸੀ, ਪੱਖਾ ਫੇਰੀ ਪਾਣੀ ਢੋਵਾਂ ਜੋ ਦੇਵੇ ਸੋ ਖਾਈ। ਐਸੀ ਅਵਸਥਾ ਹੁੰਦੀ ਸੀ ਸਿੱਖ ਦੀ, ਹੁਣ ਹਟਦੀ ਜਾ ਰਹੀ ਹੈ। ਉਦੋਂ ਸਿੱਖ ਉਸ ਹੱਥ ਵਾਲੇ ਪੱਖੇ 'ਚ ਬੈਠਾ ਵੀ ਅੰਦਰੋਂ ਸ਼ਾਂਤ ਸੀ, ਸ਼ਾਂਤ ਚਿੱਤ ਸੀ। ਪਰ ਅੱਜ ਏਸੀ ਵੀ ਲੱਗੇ ਹੋਏ ਆ, ਫਿਰ ਵੀ ਅੰਦਰ ਸ਼ਾਂਤੀ ਨਹੀਂ ਹੈ। ਮਾਇਆ ਦਾ ਜੋ ਨਸ਼ਾ ਚੜ੍ਹਿਆ ਹੋਇਆ ਨਾ, ਕਿ ਇਹਦੇ ਵਿੱਚ ਹੀ ਉਲਝਿਆ ਪਿਆ ਮਨੁੱਖ, ਸਿੱਖੀ ਦੂਰ ਹੁੰਦੀ ਜਾ ਰਹੀ ਹੈ। ਜਿਉਂ-ਜਿਉਂ ਅਸਥਾਨ ਬਣਦੇ ਜਾ ਰਹੇ ਆ। ਪਹਿਲਾਂ ਤਾਂ ਇੰਨੇ ਨਹੀਂ ਸੀ ਨਾ, ਪਹਿਲਾਂ ਦੇਖਦੇ ਸੀ ਕਿ ਨਗਰ 'ਚ ਗੁਰੂ ਘਰ ਇੱਕ ਹੋਣਾ, ਛੋਟਾ ਜਿਹਾ ਹੋਣਾ, ਪਰ ਹਰ ਇੱਕ ਸ਼ਖਸ ਨਗਰ ਦਾ, ਇੰਨੇ ਕੁ ਤਾਂ ਦਾਸ ਨੇ ਵੀ ਦੇਖੇ ਨੇ ਕਿ ਹਰ ਕੋਈ ਸ਼ਖਸ ਅੰਮ੍ਰਿਤ ਵੇਲੇ ਗੁਰੂ ਘਰ ਜਾਣਾ ਇੱਕ ਆਪਣਾ ਫਰਜ਼ ਔਰ ਇੱਕ ਆਪਣੀ ਸੇਵਾ ਸਮਝਦਾ ਸੀ ਕਿ ਭਾਈ ਇਹ ਤਾਂ ਹਾਜ਼ਰੀ ਮੇਰੇ ਵਾਸਤੇ ਬਹੁਤ ਜ਼ਰੂਰੀ ਆ। ਹੁਣ ਉਦੋਂ ਕੱਚਿਆਂ 'ਚ ਸੀ, ਸਿੱਖੀ ਪੱਕੀ ਵੱਲ ਸੀ, ਹਰ ਇੱਕ ਦਾ ਕੋਈ ਦੁੱਖ ਸੁੱਖ ਸੁਣਦੇ ਸੀ। ਹੁਣ ਕੀ ਹੋ ਗਈ ਹੈ? ਹੁਣ ਸਮਾਂ ਬਦਲ ਗਿਆ, ਅਸੀਂ ਪੱਕੇ ਹੁੰਦੇ ਜਾ ਰਹੇ ਹਾਂ, ਪਰ ਅੰਦਰੋਂ ਸਿੱਖੀ ਖਤਮ ਕਰ ਲਈ। ਜੋ ਤੁਸੀਂ ਸੁਣਦੇ ਹੋ ਨਾ ਵਿਦਵਾਨਾਂ ਕੋਲੋਂ ਕਿ ਇਹ ਜਿੰਨੇ ਵੀ ਗੁਰਧਾਮ ਤੀਰਥ ਬਣੇ ਆ, ਨਗਰਾਂ 'ਚ ਗੁਰਦੁਆਰੇ ਬਣੇ ਆ, ਇਹਨਾਂ ਨੇ ਸਿੱਖੀ ਨਹੀਂ ਬਣਾਈ, ਇਹਨਾਂ ਨੇ ਢਾਈ ਆ।
ਕਿ ਅਸਰ ਤਾਂ ਇਹ ਹੁੰਦਾ ਹੈ ਕਿ ਭਾਈ ਚਲੋ ਇਸ ਜਗ੍ਹਾ ਦੇ ਵਿੱਚ ਹੁਣ ਸੰਗਤ ਬਹੁਤ ਹੋ ਗਈ, ਇੱਕ ਹਾਲ ਹੋਰ ਖੜ੍ਹਾ ਕਰ ਲਈਏ, ਬੈਠਣ ਨੂੰ ਜਗ੍ਹਾ ਹੋਰ ਬਣਾ ਲਈ, ਇਹ ਤਾਂ ਹੋ ਸਕਦਾ। ਪਰ ਜੋ ਅੱਜ ਬਣਦਾ ਜਾ ਰਿਹਾ, ਇਹ ਕੇਵਲ ਤੋਂ ਕੇਵਲ ਇੱਕ ਨਫ਼ਰਤ, ਭੇਦਭਾਵ, ਇਹਦੇ ਕਰਕੇ ਬਣ ਰਹੇ ਆ। ਇੱਕ ਗੁਰੂ ਘਰ ਹੁਣ ਕਈ ਨਗਰਾਂ 'ਚ ਦੇਖਦੇ ਆ ਪਾਠ ਚੱਲ ਰਹੇ ਆ, ਪਾਠ ਤਾਂ ਇੱਕ ਹੀ ਨਗਰ 'ਚ ਹੋਵੇ ਬਹੁਤ ਆ ਭਾਈ, ਚਾਰੋਂ ਤਰਫ ਸਪੀਕਰ ਲੱਗੇ ਆ, ਬੋਲਣ ਵਾਲਾ ਇੱਕ ਦੂਜੇ ਤੋਂ ਵੱਧ ਉੱਚੀ ਬੋਲਦਾ, ਇੱਕ ਦੂਜੇ ਤੋਂ ਬਾਅਦ ਸਪੀਕਰਾਂ ਦੀ ਆਵਾਜ਼ ਛੱਡੀ ਜਾਂਦੀ ਹੈ, ਨਾ ਇੱਧਰੋਂ ਸਮਝ ਕੁਛ ਨਾ ਉੱਧਰੋਂ ਸਮਝ। ਉਹ ਕੀ ਹੈ? ਉਹ ਪ੍ਰੇਮ ਨਹੀਂ ਹੈ, ਨਫ਼ਰਤ ਹੈ, ਹੰਕਾਰ ਹੈ। ਤੇ ਸਿੱਖੀ ਦੇ ਵਿੱਚ ਤਾਂ ਇਹਨਾਂ ਵਾਸਤੇ ਜਗ੍ਹਾ ਹੀ ਕੋਈ ਨਹੀਂ। ਹਰ ਜੀ ਹੰਕਾਰ ਨਾ ਭਾਵੇ। ਸਾਡੀ ਸਿੱਖੀ ਦੀ ਸ਼ੁਰੂਆਤ ਹੀ ਅੱਜ ਦੇ ਸਮੇਂ ਵਿੱਚ ਹੰਕਾਰ ਹਉਮੈ ਨਾਲ ਹੋ ਗਈ ਹੈ। ਹਉਮੈ ਨਾ ਆਵੇ ਨਾਲ ਵਿਰੋਧ ਹੈ, ਇਹ ਵੀ ਦੂਰ। ਹੁਣ ਸਾਡੇ ਦਿਨੋਂ ਦਿਨ ਮੁਰਝਾਉਣ ਦਾ ਮਤਲਬ ਕੀ ਹੈ? ਅਸੀਂ ਵੀ ਸਿੱਖ ਹਾਂ ਕਿ ਇੰਨਾ ਕੁਝ ਹੋ ਗਿਆ, ਇਸ ਤਾਂ ਵਧਣੇ ਚਾਹੀਦੇ ਸੀ, ਘਟ ਕਿਉਂ ਰਹੇ ਆ? ਸਿੱਖੀ ਕਿਉਂ ਖਤਮ ਹੁੰਦੀ ਜਾ ਰਹੀ ਹੈ? ਕਿਉਂ ਹੀ ਨਹੀਂ ਸਿੱਖੀ ਦਾ ਭਾਈ ਜੋ ਬੇੜਾ ਚੱਲ ਰਿਹਾ ਸੀ, ਗੁਰੂ ਨਾਨਕ ਸਾਹਿਬ ਨੇ ਜੋ ਸਿੱਖੀ ਵਾਲਾ ਜਹਾਜ਼ ਬਣਾਇਆ ਸੀ, ਅੱਜ ਇਹਦੇ ਵਿੱਚ ਜੋ ਬੈਠਣ ਵਾਲੀਆਂ ਸੰਗਤਾਂ ਸੀ ਉਹਨਾਂ ਦੀ ਗਿਣਤੀ ਤਾਂ ਘਟੀ ਹੀ ਘਟੀ, ਘੱਟ ਹੋਣ ਦੇ ਬਾਵਜੂਦ ਵੀ ਇਹ ਡੁੱਬ ਰਹੇ ਆ। ਇੱਕ ਤਾਂ ਇਹ ਹੁੰਦਾ ਕਿ ਇਹਦੇ ਭਾਈ ਜ਼ਿਆਦਾ ਇਹ 'ਚ ਭਾਰ ਲੱਦਿਆ ਗਿਆ ਤਾਂ ਡੁੱਬ ਗਏ, ਨਹੀਂ ਭਾਈ, ਇਹ ਡੁੱਬੇ ਆ ਪਾਪਾਂ ਦੇ ਨਾਲ, ਸਾਡੀ ਸੋਚ ਨਾਲ। ਸਾਡੇ ਮੁਰਝਾਉਣ ਦਾ ਕਾਰਨ ਕੀ ਹੈ? ਦੁਖੀ ਕਿਉਂ ਅਸੀਂ? ਕਿ ਪਹਿਲਾਂ ਕੱਚੇ ਘਰਾਂ 'ਚ ਰਹਿੰਦੇ ਸੀ, ਬੜੇ ਸੁਖੀ ਹੁੰਦੇ ਸੀ, ਬੜਾ ਚਾਅ ਹੁੰਦਾ ਸੀ, ਅੰਦਰ ਪ੍ਰੇਮ ਹੁੰਦਾ ਸੀ। ਹੁਣ ਤਾਂ ਭਾਵੇਂ ਜਿੰਨਾ ਮਰਜ਼ੀ ਆਲੀਸ਼ਾਨ 7 ਮੰਜ਼ਲੀ ਕੋਠੀ ਬਣਾ ਲੈ, ਉਹਦੇ ਵਿੱਚੋਂ ਵੀ ਤੈਨੂੰ ਸ਼ਾਂਤੀ ਨਹੀਂ ਮਿਲਣੀ ਜੋ ਕੱਚੇ ਘਰਾਂ ਦੇ ਵਿੱਚ ਸ਼ਾਂਤੀ ਸੀ, ਪ੍ਰੇਮ ਸੀ। ਇਹ ਤਾਂ ਆਪਾਂ ਨੂੰ ਵੀ ਪਤਾ ਭਾਈ, ਇਹ ਕੋਈ ਬਾਹਰਲੇ ਗ੍ਰਹਿ ਦੀ ਗੱਲ ਥੋੜ੍ਹੀ ਹੈ, ਸਾਡੀ ਵੀ ਹੈ। ਕਿ ਹੋਇਆ ਕਿਉਂ ਆ, ਵਜ੍ਹਾ ਕੀ ਹੈ? ਇਹੀ ਜੋ ਜਵਾਬ ਦਿੱਤਾ ਸੀ ਨਾ ਕਮਲ ਦੇ ਫੁੱਲ ਨੇ, ਉਹੀ ਜਵਾਬ ਸਾਡੇ ਤੇ ਢੁੱਕ ਜਾਣਾ ਕਿ ਹੇ ਕਮਲ ਦੇ ਫੁੱਲ, ਜਿਵੇਂ ਆਪਾਂ ਕਹਿ ਲਈਏ ਹੇ ਸਿੱਖੋ, ਤੁਹਾਡੀ ਸਿੱਖੀ ਇੰਨੀ ਪਰਪੱਕ ਸੀ, ਅੱਜ ਕੀ ਹੋ ਗਿਆ? ਇੰਨੇ ਪੱਕੇ ਸੀ ਕਿ ਗੁਰੂ ਦੇ ਨਾਲ ਤੁਹਾਡਾ ਪ੍ਰੇਮ ਸੀ, ਨਗਰ ਦੇ ਵਿੱਚ ਕਿਸੇ ਪਾਸੇ ਵੀ ਮਹਾਰਾਜ ਦੇ ਸਰੂਪ ਦੇ ਕਿਸੇ ਨੇ ਘਰ ਵੱਲ ਮਹਾਰਾਜ ਸਰੂਪ ਨੂੰ ਗੁਰੂ ਦਰਬਾਰ ਤੋਂ ਲੈ ਕੇ ਜਾਣਾ, ਗੁਰਦੁਆਰਾ ਸਾਹਿਬ ਤੋਂ ਲੈ ਕੇ ਜਾਣਾ, ਰਸਤੇ ਦੇ ਵਿੱਚ ਜਿਸ ਜਿੱਦਾਂ ਵੀ ਕਾਰਨ ਆ ਉਸਨੇ ਭਾਈ ਬਗੈਰ ਭੇਦ ਭਾਵ ਤੋਂ, ਪਹਿਲਾਂ ਤਾਂ ਖੈਰ ਐਸੇ ਹੁੰਦੇ ਵੀ ਨਹੀਂ ਸੀ ਕਿ ਬਗੈਰ ਭੇਦ ਭਾਵ ਤੋਂ ਆਪਣੇ ਦਰਾਂ ਮੂਹਰੇ ਝਾੜੂ ਮਾਰਨਾ, ਪਾਣੀ ਛਿੜਕਾਅ ਕਰਨਾ ਕਿ ਸਤਿਗੁਰ ਜੀ ਨੇ ਆਉਣਾ।
ਹੁਣ ਤਾਂ ਸੱਚ ਪੁੱਛੋ ਘਰਦਿਆਂ ਨੂੰ ਚਿੰਤਾ ਨਹੀਂ ਹੁੰਦੀ ਇਸ ਗੱਲ ਦੀ ਕਿ ਕਿਸੇ ਕਿਸੇ ਨਗਰ ਦੇ ਵਿੱਚ ਹੈ ਭਾਈ ਕਿ ਉਹਨਾਂ ਦੇ ਜਵਾਨ ਜੋ ਗੁਰੂ ਦੇ ਪਿਆਰੇ ਨੇ, ਅਸੀਂ ਤਾਂ ਸਿੱਖੀ ਨਾਲੋਂ ਤੋੜ ਦਿੱਤੇ ਨਾ, ਅਸੀਂ ਉਹਨਾਂ ਦਾ ਉਤਸ਼ਾਹ ਨਹੀਂ ਵਧਾਇਆ, ਉਹਨਾਂ ਦੀ ਮਾਲੀ ਮਦਦ ਨਹੀਂ ਕੀਤੀ। ਹੋਰ ਅਸੀਂ ਬੜੀਆਂ ਊਟ ਪਟਾਂਗ ਕੰਮ ਕਰਦੇ ਰਹਾਂਗੇ। ਇਹ ਕਾਰਜ ਵੱਲ ਨਹੀਂ ਦਿੱਤਾ ਕਿ ਇਹ ਭਾਈ ਸੇਵਾ ਕਰਦੇ ਹੈ, ਇਹਨਾਂ ਦੀ ਸਿੱਖੀ ਸੰਭਾਲ ਲਈਏ, ਕਿਤੇ ਸਾਡੇ ਹੱਥੋਂ ਨਿਕਲ ਨਾ ਗਈ। ਤੇ ਹੁਣ ਨਿਕਲ ਤਾਂ ਗਈ ਭਾਈ। ਕਿ ਕਈ ਨਗਰ ਦੇਖੇ ਨੇ ਇੱਥੇ, ਹੁਣ ਹਰ ਦਿਨ ਕਿਤੇ ਨਾ ਕਿਤੇ ਜਾਣਾ ਹੀ ਹੁੰਦਾ ਵਾ ਕਿ ਨਗਰ ਦੇ ਜੋ ਨੌਜਵਾਨ ਸਭਾ ਨੇ, ਉਹਨਾਂ ਨੇ ਸਾਰਿਆਂ ਨੇ, ਉਹਨਾਂ ਨੂੰ ਕੋਈ ਮਤਲਬ ਨਹੀਂ, ਅਸੀਂ ਤਾਂ ਮਹਾਰਾਜ ਦੇ ਨਾਲ ਹਾਂ, ਅਸੀਂ ਕਿਸੇ ਸ਼ਖਸ ਦੇ ਨਾਲ ਨਹੀਂ, ਸਾਡਾ ਦੇਹ ਨਾਲ ਸੰਬੰਧ ਨਹੀਂ ਹੈ, ਸਾਡਾ ਤਾਂ ਮਹਾਰਾਜ ਨਾਲ ਸੰਬੰਧ ਆ। ਮਹਾਰਾਜ ਚੱਲੇ ਆ, ਸਾਹਮਣੇ ਝਾੜੂ ਮਾਰਨਾ, ਪਾਣੀ ਛਿੜਕਾ, ਚੂਨਾ ਪਾਉਣਾ। ਆਪਣੇ ਵੀ ਸੱਜਣ ਪਾਉਂਦੇ ਹੁੰਦੇ ਸੀ, ਫਿਰ ਪਤਾ ਨਹੀਂ ਕੀ ਹੋ ਗਏ, ਪਤਾ ਨਹੀਂ ਚੂਨਾ ਖਤਮ ਹੋ ਗਏ ਕਿ ਪਤਾ ਨਹੀਂ ਝਾੜੂ ਨਹੀਂ ਹੁਣ ਮਿਲਦੇ ਭਾਈ, ਐਸੇ ਹੀ ਹੋ ਸਕਦਾ ਨਾ। ਨਹੀਂ ਭਾਈ, ਸਭ ਕੁਝ ਹੈਗਾ, ਜੇ ਨਹੀਂ ਹੈਗਾ ਤੇ ਮਿਲ ਵਰਤਨ ਹੈ ਨਹੀਂ, ਪ੍ਰੇਮ ਹੈ ਨਹੀਂ, ਉਹ ਖਤਮ ਹੋ ਗਿਆ, ਉਹ ਤੋਂ ਬਗੈਰ ਕੁਛ ਵੀ ਨਹੀਂ ਚੱਲਦਾ। ਖਤਮ ਕੀਤਾ ਕਿਹਨੇ ਹੈ? ਸਾਡੇ ਵਿੱਚ ਹੀ ਹੁੰਦੇ ਆ ਕੋਈ ਸੱਜਣ ਐਸੇ ਭਾਈ ਕਿ ਜਿਨ੍ਹਾਂ ਦੀ ਸੇਵਾ ਲੱਗੀ ਹੁੰਦੀ ਭਾਈ ਤੁਸੀਂ ਸਿੱਖ ਨੂੰ ਸਿੱਖੀ ਦੇ ਨਾਲ ਜੋੜਨਾ, ਕੋਈ ਉਪਰਾਲਾ ਐਸਾ ਕਰਨਾ ਕਿ ਭਾਈ ਹੱਥ ਜੋੜ ਕੇ ਚਾਹੇ ਉਹਦੇ ਮੂਹਰੇ ਵੀ ਖੜਨਾ ਪਵੇ ਫਿਰ ਵੀ ਖੜੋ ਭਾਈ। ਕਿ ਜੇ ਕਿਸੇ ਦੇ ਘਰ ਜਾ ਕੇ ਨਿਮਰਤਾ ਨਾਲ ਕਹਿਣਾ ਪਏ ਨਹੀਂ ਜੀ ਤੁਹਾਡੇ ਬਗੈਰ ਕਿੱਥੋਂ ਕਾਰਜ ਹੋਣਾ, ਭਾਵ ਦੋ ਮਿੱਠੇ ਬੋਲ ਬੋਲਣੇ ਹੁੰਦੇ ਆ ਕਿ ਮਿੱਠੇ ਬੋਲਣ ਤਾਂ ਪ੍ਰਮਾਤਮਾ ਮਿਲ ਜਾਂਦਾ ਭਾਈ। ਇਹ ਏਕਤਾ ਕਿਉਂ ਨਾ ਆਵੇ? ਇਕੱਤਰਤਾ ਹੋ ਸਕਦੀ ਹੈ ਪਰ ਨਹੀਂ, ਸਾਨੂੰ ਹਉਮੈ ਹੰਕਾਰ ਨੇ ਮਾਰ ਲਿਆ, ਅਸੀਂ ਮਾਇਆ ਦੇ ਵਿੱਚ ਗਲਤਾਨ ਹੋ ਗਏ, ਸਾਨੂੰ ਮਾਇਆ ਦੇ ਘਮੰਡ ਨੇ ਮਾਰ ਲਿਆ, ਬਸ ਇਹੀ ਹੈ। ਤੇ ਇਹੀ ਹਾਲ ਹੋਇਆ ਉਸ ਕਮਲ ਦੇ ਫੁੱਲ ਦਾ। ਕਹਿੰਦਾ ਭਾਈ ਸਾਹਿਬ ਕੀ ਦੱਸਾਂ, ਆਪਾਂ ਵੀ ਇਹੀ ਗੱਲ ਕਹਿਣੀ ਹੈ ਕਿ ਅਸੀਂ ਕੀ ਦੱਸੀਏ ਭਾਈ, ਅਸੀਂ ਉਹੀ ਗੁਰੂ ਨਾਨਕ ਸਾਹਿਬ ਦੇ ਬਚਨ ਨੂੰ ਟੁੱਟੇ ਹੋਏ ਹਾਂ, ਅਸੀਂ ਗੁਰੂ ਨਾਨਕ ਸਾਹਿਬ ਦੇ ਇਸ ਨਾਮ ਰੂਪੀ ਸਰੋਵਰ ਤੋਂ ਅਲੱਗ ਹੋ ਗਏ ਹਾਂ। ਤੇ ਉਹ ਕਮਲ ਦਾ ਫੁੱਲ ਕਹਿੰਦਾ, ਕਹਿੰਦੇ ਭਾਈ ਸਾਹਿਬ ਜਿਹੜੀ ਤੁਸੀਂ ਗੱਲ ਕਹੀ ਹੈ ਨਾ ਕਿ ਮੈਂ ਇੰਨਾ ਸੋਹਣਾ ਸੀ, ਖਿੜਿਆ ਹੋਇਆ ਸੀ ਕਿ ਇਸ ਗੰਦੇ ਤਲਾਬ ਦੀ ਵੀ ਸ਼ੋਭਾ ਬਣਦੀ ਸੀ, ਅੱਜ ਮੈਂ ਕਾਲਾ ਹੋ ਗਿਆ। ਕਹਿੰਦੇ ਮੈਂ ਇਹਦੇ ਨਾਲ ਟੁੱਟ ਗਿਆ। ਕਹਿ ਦੋਖੜੇ ਤੈ ਸੜਿਓ ਕਾਲੀ ਹੋਈ ਆ ਦੇਹੁਰੀ। ਕਹਿੰਦੇ ਤੇਰੇ ਪੰਖੜੀਆਂ ਕਾਲੀਆਂ ਕਿਉਂ ਹੋਈਆਂ? ਜਾਣਾ ਪਾਣੀ ਨਾ ਲਾਹਾਂ ਜੈ ਸੇਤੀ ਮੇਰਾ ਸੰਗ। ਮਨੁੱਖਾ ਤੇਰਾ ਸਭ ਕੁਝ ਹੈ, ਉਸ ਪ੍ਰਮਾਤਮਾ ਦੇ ਨਾਲ ਹੀ ਸੰਬੰਧਿਤ ਹੈ, ਉਹ ਤੋਂ ਬਗੈਰ ਤੂੰ ਕੁਝ ਵੀ ਨਹੀਂ ਹੈ। ਉਹਦੇ ਨਾਲ ਨਾਮ ਰਤੇ ਪਾਤਸ਼ਾਹ, ਕਿ ਜੇ ਉਹਦੇ ਨਾਲੋਂ ਟੁੱਟ ਗਏ, ਅਸੀਂ ਟੁੱਟੇ ਹੋਏ ਹਾਂ। ਹਰੇਕ ਦਾ ਮਨ ਮਾਇਆ ਵੱਲ ਹੈ, ਧਰਮੀਆਂ ਦਾ ਕੁਝ ਜ਼ਿਆਦਾ ਹੈ ਕਿ ਜੋ ਧਰਮੀ ਬੰਦੇ ਆ ਨਾ, ਇਹਨਾਂ ਦਾ ਮਾਇਆ ਵੱਲ ਜ਼ਿਆਦਾ ਕੁਝ ਝੁਕਾਅ ਹੈ। ਹਲੇ ਦੂਸਰਾ ਬੰਦਾ ਫੇਰ ਹਲੇ ਮਨ 'ਚ ਸੋਚਦਾ ਕਿ ਕਿਸ ਤਰ੍ਹਾਂ ਭਾਈ ਇਹ ਜਿੰਨੇ ਧਾਮ ਬਣੇ ਹੋਏ ਆ ਸਭ ਮਾਇਆ ਦੇ ਵਿੱਚ ਫਸੇ ਬੈਠੇ ਆ ਭਾਈ, ਗੱਲ ਹੋ ਰਹੀ ਹੈ ਮਾਇਆ ਦੀ ਹੋ ਰਹੀ ਹੈ। 350 ਸਾਲ ਆਏ ਆ, ਦੁਬਾਰਾ ਸਾਨੂੰ ਨਸੀਬ ਨਹੀਂ ਹੋਣਾ ਭਾਈ। ਜਿਹੜੇ ਕਿਤੇ ਭਾਈ ਅੱਜ 5-10 ਸਾਲ ਦੇ ਹੋਣੇ ਆ, ਚਲੋ ਵਾਹਿਗੁਰੂ ਉਹਨਾਂ ਨੂੰ ਲੰਬੀਆਂ ਉਮਰਾਂ ਕਰੇ, ਹੋ ਸਕਦਾ ਉਹ 100 ਸਾਲ ਦੇ ਆਸ-ਪਾਸ ਹੁਣ ਫੇਰ ਕਿਤੇ 450 ਸਾਲਾਂ ਵੀ ਆ ਜਾਵੇ ਉਹਨਾਂ ਦੇ ਜੀਵਨ ਵਿੱਚ। ਹੋ ਸਕਦਾ ਕਿ ਜਿਸ ਤਰ੍ਹਾਂ ਕਿਸੇ ਨੇ ਭਾਈ 250 ਸਾਲਾਂ ਦੇਖੇ ਆ, ਉਹਦੀ ਉਮਰ ਵੱਡੀ ਹੋ ਗਈ, ਭਾਵੇਂ ਉਦੋਂ ਛੋਟਾ ਸੀ, ਕੁਛ ਯਾਦਾਂ ਹੋਣੀਆਂ ਦਿਮਾਗ ਦੇ ਵਿੱਚ ਕਿ ਅੱਜ ਉਸਨੇ ਬਜ਼ੁਰਗ ਅਵਸਥਾ ਤੋਂ 350 ਸਾਲਾਂ, ਐਸਾ ਕੋਈ ਵਿਰਲੇ ਹੋਣੇ। ਪਰ ਜੋ ਆਇਆ ਅੱਜ ਵੀ ਅਸੀਂ ਦੇਖਦੇ ਹਾਂ, ਅਸੀਂ ਮਨਾਉਣਾ ਸੀ ਪੂਰੇ ਉਤਸ਼ਾਹ ਦੇ ਨਾਲ, ਚਾਅ ਉਲਾਸ ਦੇ ਨਾਲ ਕਿ ਸਾਡੇ ਸਤਿਗੁਰ ਪਿਤਾ ਦਾ ਉਹ ਸ਼ਹੀਦੀ ਦਿਹਾੜਾ ਆਇਆ ਜਿਸ ਨੇ ਸਾਨੂੰ ਐਡੇ ਵੱਡੇ ਸਿੱਖ ਹੋਣ ਦਾ ਮਾਣ ਬਖਸ਼ਿਸ਼ ਕੀਤਾ। ਕਿ ਅਸੀਂ ਮਾਣ ਦੇ ਹੱਕਦਾਰ ਹਾਂ ਕਿ ਸਿੱਖੀ ਕਿਸ ਤਰ੍ਹਾਂ ਨਿਭਾਈ ਜਾਂਦੀ ਹੈ। ਉੱਥੇ ਵੀ ਲਾਛਣ ਤੂੰ ਤੂੰ ਮੈਂ ਮੈਂ, ਦੇਖ ਲਓ ਹੁਣ ਅਨੰਦਪੁਰ ਸਾਹਿਬ ਕੀ ਹੋ ਰਿਹਾ। ਇਹ ਇੱਕ ਚੰਗਾ ਕੰਮ ਗਾ। ਜੇ ਕੋਈ ਕਾਰਜ ਕਰਦਾ, ਜੇ ਉਹਦੇ 'ਚ ਕੋਈ ਕਮੀ ਰਹਿੰਦੀ ਹੈ, ਉਹਨੂੰ ਨਿਮਰਤ ਨਾਲ ਸਦਕੇ ਭਾਈ ਸਾਹਿਬ ਜੇ ਆਪਾਂ ਇਹ ਵੀ ਕਰ ਲੈਂਦੇ, ਇਹ ਤਾਂ ਹੋ ਗਈ ਨਿਮਰਤਾ। ਉਲਟਾ ਹੁਣ ਕਈ ਜਗ੍ਹਾ ਦੇ ਉੱਤੇ ਦੇਖੇ ਆ, ਜੋ ਹੁਣ ਅਨੰਦਪੁਰ ਸਾਹਿਬ ਦਾ ਸਮਾਗਮ 350 ਸਾਲ ਦਾ ਹੋਰਡਿੰਗ ਲੱਗੀ ਹੈ, ਤਾਂ ਭਾਈ ਹੁਣ ਜਿਸ ਦੀ ਸਰਕਾਰ ਹੁੰਦੀ ਹੈ ਉਹਨੇ ਰੇਕ ਨਹੀਂ ਲਾਉਣੀਆਂ ਹੁੰਦੀਆਂ ਨੇ। ਤੇ ਉਹ ਵੀ ਸਮਾਂ ਭੁੱਲਿਆ ਕਰੋ, ਜੇ ਕਿਸੇ ਟਾਈਮ 'ਤੇ ਕਿ ਬੱਚਿਆਂ ਨੂੰ ਸਾਈਕਲ ਦਿੱਤੇ, ਪੈਡਲਾਂ ਉੱਤੇ ਵੀ ਮੰਤਰੀ ਦੀ ਫੋਟੋ ਹੈ। ਹਲੇ ਇੱਕ ਬੱਚੀ ਨੇ ਕਿਹਾ ਜਿਹਨੇ ਸਾਈਕਲ ਦਿੱਤਾ ਉਹਨੂੰ ਅਸੀਂ ਪੈਰ ਨਾ ਪੈਡਲ 'ਤੇ ਪੈਰ ਰੱਖੀਏ ਜਿਹਦੀ ਫੋਟੋ ਹੋਵੇ। ਭਾਵ ਐਸਾ ਕੁਝ ਜਿਸ ਦਾ ਹੁੰਦਾ ਭਈ ਉਹ ਕਰਦਾ ਹੀ ਹੈ, ਉਹ ਤਾਂ ਸਭ ਨੇ ਹੀ ਕਰਨਾ। ਤੁਸੀਂ ਬਣ ਜਾਓਗੇ, ਤੁਸੀਂ ਵੀ ਕਰੋਗੇ, ਤੁਸੀਂ ਵੀ ਕਿਹੜਾ ਪਿੱਛੇ ਰਹਿਣਾ ਵਾ। ਇਹ ਕਹਿਣਾ ਸੌਖਾ ਹੁੰਦਾ, ਪਰ ਜਦੋਂ ਬੀਤਦੀ ਹੈ ਉਦੋਂ ਪਤਾ ਲੱਗਦਾ ਹੈ। ਕਹਿੰਦੇ ਜੀ ਇਹਨਾਂ ਨੇ ਹੋਲਡਿੰਗ ਇਸ ਜਗ੍ਹਾ 'ਤੇ ਲਾਤੇ, ਨੀਵੇਂ ਲਾਤੇ, ਇੱਥੇ ਐਂ ਸੀ ਉਹ ਸੀ। ਉਹ ਭਾਈ ਉਹਨਾਂ ਨੂੰ ਕੀ ਕਹਿੰਦੇ ਆ, ਜੇ ਤੁਹਾਨੂੰ ਬੁਰੇ ਲੱਗਦੇ ਆ ਜਿਸ ਜਗ੍ਹਾ ਤੋਂ ਵੀ ਹਾਂ ਇੱਥੇ ਬੇਅਦਬੀ, ਅਸਲ ਬੇਅਦਬੀ ਤਾਂ ਇਹ ਹੈ ਜੋ ਐਡਾ ਵੱਡਾ ਸਮਾਗਮ ਹੋ ਗਿਆ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਦਾ ਜੇ ਕੋਈ ਅਸੀਂ ਬਚਨ ਨਾ ਮੰਨੇ, ਜੇ ਅਸੀਂ ਪਰ ਉਪਕਾਰੀ ਨਾ ਹੋਏ, ਅਸੀਂ ਤਾਂ ਉੱਥੇ ਦੇ ਉੱਥੇ ਖੜ੍ਹੇ ਹਾਂ। ਮੂਰਖ ਸੀ ਮੂਰਖ ਹੀ ਹਾਂ, ਅਗਿਆਨੀ ਸੀ ਅਗਿਆਨੀ ਹਾਂ। ਅਗਿਆਨਤਾ ਦੇ ਕੂਏ ਵਿੱਚ ਡੁੱਬੇ ਹੋਏ ਹਾਂ ਤੇ ਉੱਥੇ ਹੀ ਡੁੱਬੇ ਹੋਏ ਹਾਂ, ਬਾਹਰ ਤਾਂ ਰੱਤੀ ਭਰ ਨਹੀਂ ਆਏ।
ਉਹੀ ਘਮੰਡ, ਉਹੀ ਹਉਮੈ, ਉਹੀ ਹੰਕਾਰ, ਊਚ ਨੀਚ ਜਾਤ ਪਾਤ। ਇਹੀ ਤਾਂ ਬਿਮਾਰੀ ਹੈ ਸਭ ਤੋਂ ਵੱਡੀ, ਕਿ ਇਹਨੂੰ ਤਾਂ ਪਹਿਲਾਂ ਸਾਫ਼ ਕਰਨਾ ਪਈ। ਕਿ ਜਿਵੇਂ ਹੁਣ ਘਰ ਦੇ ਵਿੱਚ ਆਪਾਂ ਕੋਈ ਖਾਣਾ ਬਣਾਉਂਦੇ ਆ, ਕੜਾਹੀ ਹੈ, ਕਿ ਜੇ ਉਹਦੇ ਥੱਲੇ ਨਾ ਕੋਈ ਪੁਰਾਣਾ ਤੜਕਾ ਛੜਕਾ ਲੱਗਿਆ ਹੋਇਆ ਜੰਮਿਆ ਹੋਵੇ, ਜਿੰਨਾ ਚਿਰ ਉਹ ਨਹੀਂ ਲਹਿੰਦਾ ਨਾ, ਓਨਾ ਚਿਰ ਆਪਾਂ ਆਲੇ ਦੁਆਲੇ ਨਹੀਂ ਸਾਫ਼ ਕਰਦੇ। ਕਹਿੰਦੇ ਪਹਿਲਾਂ ਇਹਨੂੰ ਹੀ ਲਾਹੀਏ ਕਿ ਫੇਰ ਹੀ ਇਹ 'ਚ ਖਾਣਾ ਸਵਾਦ ਬਣਨਾ। ਉਹੀ ਗੱਲ ਸਾਡੀ ਹੈ ਕਿ ਜਿੰਨਾ ਚਿਰ ਭਾਈ ਇਹ ਚੀਜ਼ ਨਹੀਂ ਨਿਕਲਦੀ ਨਾ ਵਿੱਚੋਂ, ਬਾਕੀ ਜਿੰਨੀਆਂ ਮਰਜ਼ੀ ਸਾਖੀਆਂ ਸੁਣਾਈ ਚੱਲੋ, ਇਤਿਹਾਸ ਸੁਣਾਈ ਚੱਲੋ, ਜਿਹੜੇ ਮਰਜ਼ੀ ਬੇਬੇ ਬਾਪੂ ਦੇ ਜਾਇਓ, ਤੁਹਾਡਾ ਪਾਰ ਉਤਾਰਾ ਨਹੀਂ ਹੋਣਾ। ਪਹਿਲਾਂ ਇਹ ਕੱਢਣਾ ਪੈਣਾ ਅੰਦਰੋਂ। ਇਸ ਕਰਕੇ ਇਹ 'ਤੇ ਜ਼ੋਰ ਜ਼ਿਆਦਾ ਦਵੋ ਭਾਈ, ਹਰ ਇੱਕ ਨੂੰ ਦੇਣਾ ਚਾਹੀਦਾ ਕਿ ਭਾਈ ਇਸ ਬਿਮਾਰੀ ਤੋਂ ਨਿਕਲੀਏ, ਕਿ ਖੂਨ ਇੱਕ ਹੈ, ਪਿਤਾ ਇੱਕ ਹੈ। ਕਿ ਇੱਥੇ ਤਾਂ ਭਾਈ ਸਾਡੀ ਐਸੀ ਮਨਮਤ ਹੋਈ ਪਈ ਹੈ ਨਾ, ਅੰਮ੍ਰਿਤਧਾਰੀ ਪਤਾ ਵੀ ਖੰਡੇ ਬਾਟੇ ਦਾ, ਉਹ ਤੁਸੀਂ ਕਿਹੜਾ ਭਾਈ ਭਨਿਆਰੇ ਵਾਲੇ ਦਾ ਅੰਮ੍ਰਿਤ ਛਕਿਆ ਹੋਇਆ ਵਾ, ਤੁਸੀਂ ਅਲੱਗ ਹੋ ਕੇ ਬਹਿੰਦੇ ਹੋ। ਉਹੀ ਅਨੰਦਪੁਰ ਦੇ ਵਾਸੀ ਦਾ ਜੋ ਪਾਤਸ਼ਾਹ ਨੇ 1699 ਦੀ ਵਿਸਾਖੀ ਨੂੰ ਛਕਾਇਆ ਸੀ, ਉਹੀ ਅੰਮ੍ਰਿਤ ਸਾਰੇ ਕਰਦੇ ਆ, ਫੇਰ ਵੀ ਵਿਖਰੇਵੇਂ ਅਲੱਗ ਆ। ਭਾਵ ਮੂਰਖ ਆਂ ਭਾਈ ਅਸੀਂ। ਪਾਤਸ਼ਾਹ ਕਹਿੰਦੇ ਮੂਰਖਾਂ ਸਿਰ ਮੂਰਖ ਹੈ, ਜੇ ਮੰਨੇ ਨਾਹੀ ਨਾਉ। ਜੇ ਸਤਿਗੁਰਾਂ ਦੇ ਬਚਨ ਨਹੀਂ ਮੰਨਦਾ ਤੇ ਮੂਰਖ ਹੀ ਹੈ ਭਾਈ ਅਸੀਂ। ਸਾਡੇ ਵਰਗਾ ਮੂਰਖ ਕੌਣ ਸਕਦਾ? ਤੇ ਪਾਤਸ਼ਾਹ ਨੇ ਇਹ ਵੀ ਕਹਿ ਲਿਆ, ਕਹਿੰਦੇ ਮੂਰਖਾਂ ਨੂੰ ਸਮਝਾਉਣ ਦੀ ਵੀ ਲੋੜ ਨਹੀਂ ਹੈ। ਪੜ ਅੱਖਰ ਇਹ ਬੁੱਝੀਏ, ਮੂਰਖੇ ਨਾਲ ਨਾ ਲੁੱਝੀਏ। ਹੁਣ ਮੂਰਖਾਂ ਨੂੰ ਕੀ ਸਮਝਾਈ ਜਾਈਏ? ਕਿ ਮੂਰਖ ਬੰਦੇ ਤਾਂ ਉਹੀ ਸਮਝਾ ਸਕਦਾ ਜਿਸ ਤਰ੍ਹਾਂ ਅੱਠਵੇਂ ਪਾਤਸ਼ਾਹ ਸ੍ਰੀ ਹਰਕ੍ਰਿਸ਼ਨ ਜੀ ਮਹਾਰਾਜ ਨੇ ਗੂੰਗੇ ਬਹਿਰੇ ਨੂੰ, ਉਹ ਭਾਈ ਉਹ ਤੁਹਾਨੂੰ ਗੁਰੂ ਸੀ, ਐਡੀ ਸਮਰੱਥਾ ਵਾਲਾ ਕੌਣ ਆਵੇ ਤੁਹਾਨੂੰ ਕੀ ਸਮਰੱਥਾ ਦੇ ਦੇਵੇ। ਤੁਹਾਨੂੰ ਤਾਂ ਸਿਰਫ ਇੱਕ ਲਾਲਚ ਦੇਣਾ ਪੈਂਦਾ ਵਾ ਕਿ ਜੋ ਅੱਜ ਦੀ ਬਿਪਤਾ ਸਭ ਤੋਂ ਵੱਡੀ ਹੈ ਕਿ ਇੱਕ ਕਿ ਸਾਨੂੰ ਵਿਦੇਸ਼ ਲੈ ਜਾਓ, ਇਹ ਸਭ ਤੋਂ ਵੱਡਾ ਲਾਲਚ, ਫਿਰ ਬਾਬਾ ਸਾਨੂੰ ਚੰਗਾ ਲੱਗੂਗਾ। ਦੂਜਾ ਹੈ ਕਿ ਭਾਈ ਸਾਡੇ ਘਰੇ ਨੂੰਹ ਆ ਜਾਵੇ, ਇਹ ਦੂਜਾ ਲਾਲਚ ਹੋ ਗਿਆ। ਤੀਜਾ ਘਰੇ ਸਾਡੇ ਔਲਾਦ ਆ ਜਾਵੇ। ਬਸ ਇਹੋ ਜਿਹਾ ਤੁਹਾਨੂੰ ਕੋਈ ਲਾਲਚ ਦੱਸ ਦਿਓ, ਬਾਬਾ ਜੀ ਮਹਾਨ ਹੈ, ਬਾਬਾ ਜੀ ਮਹਾਨ ਹੈ। ਤੇ ਬਾਬਾ ਦੱਸਦਾ ਵੀ ਕੌਣ ਹੈ। ਇੱਕ ਜਲੰਧਰ ਬਾਬਾ ਉੱਠਿਆ, ਉਹ ਕਿਸੇ ਨੇ ਨਾਲ ਹੀ ਦੱਸਤਾ, ਕਹਿੰਦੇ ਲੋਕਾਂ ਨੂੰ ਕਹਿੰਦਾ ਮੈਂ ਜਿਨ੍ਹਾਂ ਦੇ ਘਰੇ ਬੇਟੇ ਨਹੀਂ ਹੁੰਦੇ, ਮੁੰਡੇ ਨਹੀਂ ਹੁੰਦੇ, ਆ ਜਾਓ ਭਾਈ। ਤੇ ਨਾਲ ਦੇ ਨੇ ਪਾਤੀ ਭਾਈ ਉਹਦੀ ਵੀਡੀਓ ਬਣਾ ਕੇ, ਕਹਿੰਦੇ ਬਾਬਾ ਜੀ ਤੇਰੇ ਆਪਦੀਆਂ ਤਿੰਨ ਬੇਟੀਆਂ ਨੇ, ਭਾਵੇਂ ਮਾੜੀਆਂ ਨਹੀਂ ਹੁੰਦੀਆਂ, ਲਕਸ਼ਮੀ ਹੁੰਦੀ ਏ, ਇਹਨਾਂ ਨਾਲ ਹੀ ਘਰ-ਬਾਰ ਵਸਦਾ ਭਾਈ। ਅੱਜ ਦੇ ਸਮੇਂ 'ਚ ਪਰ ਦੇਖੋ ਇਹਨਾਂ ਦੀ ਕੀ ਕੀਮਤ ਹੈ, ਲੱਭਦੇ ਫਿਰਦੇ ਆ, ਮਿਲਦੀਆਂ ਨਹੀਂ। ਪਰ ਜੇ ਕਿਸੇ ਨੇ ਕਹਿ ਤਾਂ ਜਦੀ ਚੱਕ ਕੇ ਭੱਜ ਜਾਣਾ ਉੱਧਰ ਨੂੰ, ਬਾਬਾ ਜੀ ਬੜੇ ਮਹਾਨ ਹੈ, ਬੜੇ ਮਹਾਨ ਹੈ। ਐਸੀਆਂ ਭਾਵਨਾ ਲੈ ਲੈਣੇ ਅਸੀਂ ਦਿਲ ਦੇ ਵਿੱਚ, ਭਾਵ ਲਾਲਚ ਕਰਕੇ ਤੁਰੇ ਫਿਰਦੇ ਆ।
ਇਹ ਨਹੀਂ ਹੈ ਕਿ ਅਸੀਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਮਾਣ ਸਤਿਕਾਰ ਪਾਉਣਾ, ਉੱਥੇ ਬੈਠੀਏ, ਗੁਰੂ ਚਰਨ ਪਾਤਸ਼ਾਹ ਦੇ ਚਰਨ ਫੜੀਏ ਤੇ ਸਤਿਗੁਰੂ ਪਾਤਸ਼ਾਹ ਸਾਡੇ ਸਿਰ ਤੇ ਹੱਥ ਰੱਖਣ। ਤੇ ਜੇ ਹੱਥ ਰੱਖਿਆ ਤੇ ਭਾਈ ਉਹਨਾਂ ਦੀ ਉਹੀ ਨਜ਼ਰ, ਉਹੀ ਮਿਹਰ, ਉਹੀ ਅੰਮ੍ਰਿਤ ਹੈ, ਉਹੀ ਸਭ ਕੁਛ ਹੈ, ਉਸਨੇ ਬੇੜੇ ਪਾਰ ਲੰਘਾਉਣੇ ਹੈ। ਜੇ ਸਿੱਖਾ ਤੂੰ ਸੋਚੇ ਆਪਣੇ ਅੰਦਰ ਝਾਤੀ ਮਾਰ ਕੇ, ਗੁਰੂ ਨਾਨਕ ਸਾਹਿਬ ਜਿਸ ਤਰ੍ਹਾਂ ਦਾ ਤੂੰ ਹੈ, ਤੈਨੂੰ ਆਪਣਾ ਬਣਾ ਲੂ? ਬਿਲਕੁਲ ਨਹੀਂ ਬਣਾਉਣਾ। ਇਸ ਕਰਕੇ ਤੂੰ ਮੁਰਝਾਇਆ ਹੋਇਆ। ਕਿ ਉਹ ਕਮਲ ਦਾ ਫੁੱਲ ਵੀ ਇਹੀ ਕਹਿੰਦਾ, ਮੈਂ ਮੁਰਝਾਇਆ ਤਾਂ ਜਾਣਾ ਪਾਣੀ ਨਾ ਲਹਾਂ, ਜੈ ਸੇਤੀ ਮੇਰਾ ਸੰਗ। ਜਿਤ ਡਿਠੇ ਤਨ ਫਰਫੜੇ, ਚੜ੍ਹੇ ਚਵੱਗਣ ਵੰਨ। ਕਹਿੰਦੇ ਜਿਹਦੇ ਕਰਕੇ ਮੈਂ ਅੱਜ ਉਹ ਦੇਖ ਉਹਦੇ ਨਾਲੋਂ ਅਲੱਗ ਹੋ ਗਏ ਆ। ਉਹਦੇ ਨਾਲੋਂ ਅਲੱਗ ਹੋਣ ਦਾ ਹੀ ਵਜ੍ਹਾ ਹੀ ਇਹੀ ਹੈ ਤੇ ਕਿ ਮੈਂ ਭਾਈ ਦੇਖ ਮੁਰਝਾਇਆ ਗਿਆ। ਸਾਡੇ ਹਾਲਤ ਵੀ ਇਦਾਂ ਹੀ ਹੈ, ਦੁਖੀ ਆ। ਕਾਰਨ ਲੱਭੋ ਕਿ ਜਿਹਦੇ ਅੱਗੇ ਖੜ੍ਹੇ ਹੋ ਆ ਕੇ ਕੋਈ ਪਾਠ ਕਰਦਾ, ਕੋਈ ਕਰਾਉਂਦਾ, ਕੋਈ ਕੁਛ ਕਰਦਾ, ਫਿਰ ਵੀ ਕਾਮਨਾ ਪੂਰਨ ਨਹੀਂ ਹੈ। ਵਜ੍ਹਾ ਪਾਤਸ਼ਾਹ ਕਹਿੰਦੇ ਮੈਂ ਤਾਂ ਕਹਿੰਦੇ ਜੋ ਮੰਗੇ ਠਾਕੁਰ ਆਪਣੇ ਤੇ, ਤੂੰ ਮੰਗ ਤਾਂ ਸਹੀ। ਕਹਿੰਦੇ ਉਹ ਪਾਤਸ਼ਾਹ ਤਾਂ ਸਭ ਨਿਧਾਨ ਦਸ ਅਸ਼ਟ ਨਿਧਾਨ ਠਾਕੁਰ ਕਲ ਤਾ ਧਰੇ ਆ। ਕਹਿੰਦੇ ਉਸ ਮਾਲਕ ਨੇ ਤਾਂ ਸਾਰੀਆਂ ਰਿੱਧੀਆਂ ਸਿੱਧੀਆਂ ਆਪਣੇ ਹੱਥ ਤੇ ਧਰੀਆਂ ਕਿ ਮੇਰਾ ਭਗਤ ਕੋਈ ਮੰਗੇ ਤੇ ਉਹਨੂੰ ਭਾਈ ਦੇਰੀ ਨਾ ਹੋ ਜਾਵੇ ਕਿਤੇ ਦੇਣ ਦੇ ਵਿੱਚ, ਇਸ ਕਰਕੇ ਮੈਂ ਨਾਲ ਹੀ ਚੱਕੀ ਫਿਰਦਾ, ਇਹ ਨਹੀਂ ਕਿ ਲਿਆ ਕੇ ਦਊਂਗਾ। ਅਸੀਂ ਇੰਨੇ ਧਾਮ ਝਾਮ ਕਰਦੇ ਹਾਂ, ਫਿਰ ਵੀ ਸਾਡੀਆਂ ਇੱਛਾਵਾਂ ਪੂਰਨ ਨਹੀਂ। ਵਜ੍ਹਾ ਕਿ ਸਾਡੇ ਕੋਲ ਉਹ ਭਾਈ ਭਾਵਨਾ ਨਹੀਂ ਹੈ, ਕਾਮਨਾ ਨਹੀਂ ਹੈ, ਇੱਛਾ ਨਹੀਂ ਹੈ। ਅਸੀਂ ਗੁਰੂ ਦੇ ਨਹੀਂ ਹੋਏ। ਗੁਰੂ ਦੇ ਮੰਗਦੇ ਤਾਂ ਉਹਦੇ ਆ ਨਾ, ਜੋ ਤੁਹਾਡਾ ਪਿਤਾ ਉਹਨੂੰ ਕਹੋਗੇ ਬਾਪੂ ਜੀ ਆ ਦਿਓ 150 ਰੁਪਈਏ, ਤੇ ਆਂਢ ਗੁਆਂਢ ਦੇ ਤਾਂ ਨਹੀਂ ਕਹੋਗੇ, ਜਾਂ ਜਿਹਦਾ ਤੁਹਾਡਾ ਨਾਤਾ ਹੀ ਨਹੀਂ ਉਹਨੂੰ ਕਿਵੇਂ ਲੈ ਲਓਗੇ? ਨਹੀਂ ਲੈ ਸਕਦੇ ਨਾ। ਉਸੇ ਤਰ੍ਹਾਂ ਹੀ ਭਾਈ ਜੇ ਤੁਹਾਡਾ ਉਹ ਸਤਿਗੁਰੂ ਪਾਤਸ਼ਾਹ ਦੇ ਨਾਲ ਨਾਤਾ ਨਹੀਂ, ਉਹ ਤਾਂ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੇ ਵਸ ਹੈ ਕਾਮ ਧੇਨਾ, ਸੋ ਐਸਾ ਹਰ।